ਜਿੱਥੇ ਜਿੱਥੇ ਸਾਡੇ ਹਿੰਦੁਸਤਾਨੀ ਵਸੇ ਆ, ਉੱਥੇ ਉੱਥੇ ਤਕੜੇ ਹੋ ਕੇ, ਮਜ਼ਬੂਤ ਹੋ ਕੇ ਰਹਿਣ, ਚਾਹੇ ਉਹ ਬੰਗਲਾਦੇਸ਼ ਹੋਵੇ, ਚਾਹੇ ਉਹ ਪਾਕਿਸਤਾਨ ਹੀ ਕਿਉਂ ਨਾ ਹੋਵੇ। ਅੱਜ ਜੋ ਬੰਗਲਾਦੇਸ਼ ਹੋ ਰਿਹਾ, ਉਹ ਯਾਦ ਆਉਂਦੇ ਆ ਕਿ ਭਾਈ ਉਹ ਜਿਹਾ ਪ੍ਰਧਾਨ ਮੰਤਰੀ ਹੁੰਦਾ ਤੇ ਪਹਿਲੀ ਗੱਲ ਤੇ ਬੰਗਲਾਦੇਸ਼ 'ਚ ਕੰਮ ਉਹਨਾਂ ਦੀ ਮਰਜ਼ੀ ਬਗੈਰ ਨਹੀਂ ਹੋਣਾ ਸੀ। ਸਿੱਖਾਂ ਦਾ ਨਾਂ ਕਿਤੇ ਨਹੀਂ ਆਇਆ, ਖਾਲੀ ਹਿੰਦੂ ਮੰਦਿਰ, ਜਿਹੜੀ ਕਿ ਬਿਲਕੁਲ ਗਲਤ ਗੱਲ ਆ। ਚਾਹੇ ਹਿੰਦੂ ਆ, ਚਾਹੇ ਸਿੱਖ ਆ, ਜਿੱਥੇ ਵੀ ਸਾਡਾ ਭਾਰਤੀ ਬੈਠਾ, ਅਸੀਂ ਉਹਦੀ ਸੁੱਖ ਮੰਗਦੇ ਆ। ਔਰ ਇਹ ਛੋਟੀਆਂ ਮੋਟੀਆਂ ਵਾਰਦਾਤਾਂ ਚੱਲਦੀਆਂ ਰਹਿੰਦੀਆਂ। ਸੁੱਖ ਅਸੀਂ ਮੰਦਰਾਂ ਦੀ ਵੀ ਮੰਗਣੀ, ਅਸੀਂ ਗੁਰਦੁਆਰਿਆਂ ਦੀ ਵੀ ਮੰਗਣੀ।
78ਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਆ ਤੇ ਵੱਖ-ਵੱਖ ਥਾਵਾਂ ਤੇ ਆਜ਼ਾਦੀ ਦਿਹਾੜੇ ਨੂੰ ਲੈ ਕੇ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। Kapurthala ਦੇ ਵਿੱਚ ਵੀ ਵੱਖ-ਵੱਖ ਥਾਈਂ ਪ੍ਰੋਗਰਾਮ ਹੋਏ ਨੇ। ਏਕਤਾ ਭਵਨ ਕਾਂਗਰਸ ਦਫ਼ਤਰ ਵਿੱਚ ਵੀ ਪ੍ਰੋਗਰਾਮ ਹੋਇਆ। ਤਿਰੰਗਾ ਝੰਡਾ ਵਿਧਾਇਕ rana gurjit singh ਹੋਣਾਂ ਨੇ ਲਹਿਰਾਇਆ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਰਾਣਾ ਜੀ, 78ਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਅਸੀਂ ਆਜ਼ਾਦ ਹਾਂ?
ਅੱਜ 78ਵਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਔਰ ਮੈਨੂੰ 2000 ਦੇ ਵਿੱਚ ਮੈਂ ਕਪੂਰਥਲੇ ਆਇਆ। ਉਦੋਂ ਨਹੀਂ, 2002 ਤੋਂ ਲਗਾਤਾਰ ਚਾਹੇ ਅਸੀਂ ਝੰਡਾ ਸਟੇਡੀਅਮ ਦੇ ਵਿੱਚ ਸਰਕਾਰੀ ਤੌਰ ਤੇ ਲਹਿਰਾਉਂਦੇ ਹਾਂ, ਇੰਡੀਪੈਂਡੈਂਸ ਡੇ ਮਨਾਉਂਦੇ ਹਾਂ, ਲੇਕਿਨ ਸਰਕਾਰਾਂ ਦਾ ਹੁੰਦਾ। ਜਦੋਂ ਸਾਡੀ ਸਰਕਾਰ ਸੀ 2002 ਤੋਂ ਲੈ ਕੇ 2007 ਤਾਈਂ ਜਾਂ 17 ਤੋਂ ਲੈ ਕੇ 22 ਤਾਈਂ, ਲਗਾਤਾਰ 2002 ਤੋਂ 2024, ਅੱਜ 23ਵਾਂ independence day ਤੇ ਰਿਪਬਲਿਕ ਡੇ ਮੇਰੇ ਦਫ਼ਤਰ 'ਚ ਜੇ ਮੇਰੀ ਡਿਊਟੀ ਐਜ਼ ਮੰਤਰੀ ਕਿਤੇ ਲੱਗੀ ਤਾਂ ਯੋਧੇ ਜਿਹੜੇ ਆ ਬੈਠੇ ਆ ਨਾ ਮੇਰੇ ਪਿੱਛੇ ਆ ਸਾਰੇ, ਇਹ ਆਪ ਮਨਾਉਂਦੇ ਰਹੇ। ਅੱਜ ਇੱਕੋ ਬੰਦੇ ਦੀ ਸਾਨੂੰ ਕਮੀ ਮਹਿਸੂਸ ਹੋ ਰਹੀ ਆ। ਪਿਛਲੇ 2 ਸਾਲ ਤੋਂ ਉਹ ਝੰਡਾ ਦੀ ਰਸਮ ਤੇ ਨਹੀਂ ਆਏ। ਉਦੋਂ ਸਾਨੂੰ ਦੁੱਖ ਲੱਗਦਾ ਸੀ, ਹੁਣ ਅਫਸੋਸ ਹੈ, ਬਹੁਤ ਦੁੱਖ ਹੈ, ਭਾਰੀ ਦੁੱਖ ਹੈ ਕਿ ਮੜੀਆ ਜੀ, ਜਿਨ੍ਹਾਂ ਦੇ ਹਮੇਸ਼ਾ ਹਰ ਕਾਰਜਕ੍ਰਮ ਦੇ ਵਿੱਚ ਉਹਨਾਂ ਦਾ ਹਿੱਸਾ ਹੁੰਦਾ ਸੀ, ਅੱਜ ਸਾਡੇ 'ਚ ਨਹੀਂ। ਉਹਨਾਂ ਨੂੰ ਮੈਂ ਸਲੂਟ ਕਰਦਾ ਔਰ ਕਾਂਗਰਸ ਦਾ ਔਰ ਸੱਚਾ ਸਿਪਾਹੀ ਇਸ ਦੇਸ਼ ਦਾ ਸੀ। ਔਰ ਮੈਂ ਅੱਜ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਜਿੱਥੇ ਜਿੱਥੇ ਸਾਡੇ ਹਿੰਦੁਸਤਾਨੀ ਵਸੇ ਆ, ਉੱਥੇ ਉੱਥੇ ਤਕੜੇ ਹੋ ਕੇ, ਮਜ਼ਬੂਤ ਹੋ ਕੇ ਰਹਿਣ, ਚਾਹੇ ਉਹ ਬੰਗਲਾਦੇਸ਼ ਹੋਵੇ, ਚਾਹੇ ਉਹ ਪਾਕਿਸਤਾਨ ਹੀ ਕਿਉਂ ਨਾ ਹੋਵੇ। ਬੜੀ ਭਾਰੀ ਗਿਣਤੀ ਸਾਡੇ ਹਿੰਦੂ ਵੀਰ ਉੱਥੇ ਵੀ ਨੇ ਔਰ ਉੱਥੇ ਰਹਿਣਾ ਚਾਹੀਦਾ, ਮਜ਼ਬੂਤੀ ਨਾਲ ਰਹਿਣਾ ਚਾਹੀਦਾ। ਔਰ ਅੱਜ ਸਿਰਫ ਜਿੱਥੇ ਮੜੀਆ ਜੀ ਦੀ ਮੈਂ ਗੱਲ ਕੀਤੀ ਨਾ, ਉਹ ਤੇ ਸਾਡੇ ਲੋਕਲ ਲੈਵਲ ਦੀ ਗੱਲ ਹੈ। ਅਗਰ ਰਾਸ਼ਟਰੀ ਲੈਵਲ ਦੀ ਗੱਲ ਕਰੀਏ ਤੇ ਸ਼੍ਰੀਮਤੀ ਇੰਦਰਾ ਗਾਂਧੀ ਜੀ, ਸਾਡੇ ਭੂਤਪੂਰਵਕ ਪ੍ਰਧਾਨ ਮੰਤਰੀ, ਅੱਜ ਜੋ ਬੰਗਲਾਦੇਸ਼ ਹੋ ਰਿਹਾ, ਉਹ ਯਾਦ ਆਉਂਦੇ ਆ ਕਿ ਭਾਈ ਉਹ ਜਿਹਾ ਪ੍ਰਧਾਨ ਮੰਤਰੀ ਹੁੰਦਾ ਤੇ ਪਹਿਲੀ ਗੱਲ ਤੇ ਬੰਗਲਾਦੇਸ਼ 'ਚ ਕੰਮ ਉਹਨਾਂ ਦੀ ਮਰਜ਼ੀ ਬਗੈਰ ਨਹੀਂ ਹੋਣਾ ਸੀ, ਤੇ ਜੇ ਹੁੰਦਾ ਤੇ ਜਿਹਨੇ ਗੱਦੀ ਤੇ ਬੈਠਣਾ ਸੀ ਉਹ ਵੀ ਉਹਨਾਂ ਦੀ ਮਰਜ਼ੀ ਦਾ ਹੁੰਦਾ। ਉਹਨਾਂ ਨੂੰ ਹਾਲਾਤ ਆਲੇ ਦੁਆਲੇ ਦੇ ਮੁਲਕਾਂ ਨਾਲ ਸੰਬੰਧ ਔਰ ਮਜ਼ਬੂਤੀ ਨਾਲ ਪਕੜ ਬੜੀ ਸੀ। ਖੈਰ, ਮੈਂ ਫਿਰ ਇੱਕ ਵਾਰ ਸਭ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਜਿਹੜੀ ਆ ਬੰਗਲਾਦੇਸ਼ ਦੇ ਦੋ ਹਾਲਾਤ ਹੈਗੇ ਆ, ਭਾਰਤ ਜਿਹੜੀ ਸਰਕਾਰ ਹੈ ਉਹਦੀ ਭੂਮਿਕਾ ਕਿੱਦਾਂ ਦੇਖਦੇ ਆ ਕਿ ਉਹ ਠੀਕ ਤਰ੍ਹਾਂ ਭੂਮਿਕਾ ਨਿਭਾ ਪਾਈ ਹੈ?
ਨਹੀਂ, ਮੈਂ ਇਹ ਟਿੱਪਣੀ ਨਹੀਂ ਕਰਨੀ। ਅੱਜ ਦੇਖੋ ਖੁਸ਼ੀ ਦਾ ਦਿਹਾੜਾ, ਸਾਰਿਆਂ ਨੂੰ ਮੁਬਾਰਕ ਹੋਵੇ। ਔਰ ਇੰਦਰਾ ਗਾਂਧੀ ਜੀ ਦੀ ਮੈਂ ਜ਼ਰੂਰ ਤਾਰੀਫ ਕੀਤੀ ਹੈ ਕਿ ਵੀ ਜੋ ਬੰਗਲਾਦੇਸ਼ ਉਹਨਾਂ ਨੇ ਕੀਤਾ।
ਪਰ ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਕਿ ਹਿੰਦੂ ਭਾਈਚਾਰਾ ਬਹੁਤ ਚਿੰਤਾ ਦੇ ਵਿੱਚ ਹੈਗਾ, ਕੱਲ ਆਪਣੇ ਸ਼ਹਿਰ 'ਚ ਵੀ ਇੱਕ ਮਾਰਚ ਹੋਇਆ, ਤਾਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਕਿ ਇਸ ਪੂਰਾ ਜਿਹੜਾ ਹਾਲਾਤ ਹੈਗੇ ਬੰਗਲਾਦੇਸ਼ ਦੇ, ਉੱਥੇ ਜਿਹੜਾ ਹਿੰਦੂ ਭਾਈਚਾਰਾ ਜਾਂ ਸਿੱਖ ਭਾਈਚਾਰਾ ਜਾਂ ਧਾਰਮਿਕ ਸਥਾਨ ਹੈਗੇ ਆ ਉਹਨਾਂ ਨੂੰ।
ਸਿੱਖਾਂ ਦਾ ਨਾਂ ਕਿਤੇ ਨਹੀਂ ਆਇਆ, ਖਾਲੀ ਹਿੰਦੂ ਮੰਦਿਰ, ਜਿਹੜੀ ਕਿ ਬਿਲਕੁਲ ਗਲਤ ਗੱਲ ਆ। ਚਾਹੇ ਹਿੰਦੂ ਆ ਚਾਹੇ ਸਿੱਖ ਆ, ਜਿੱਥੇ ਵੀ ਸਾਡਾ ਭਾਰਤੀ ਬੈਠਾ ਅਸੀਂ ਉਹਦੀ ਸੁੱਖ ਮੰਗਦੇ ਆ। ਔਰ ਮੇਰੇ ਖਿਆਲ ਨਾਲ ਇਹ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਆ। ਔਰ ਅਗਰ ਹਵੀ ਨਵੀ ਹੁੰਦੀ ਆ ਤੇ ਅਸੀਂ ਮੈਦਾਨ ਛੱਡ ਕੇ ਭੱਜਣ ਵਾਲੇ ਥੋੜੀ ਨਾ। ਸਿੱਖ ਤਾਂ ਉੱਥੇ ਜਿੰਨੇ ਬੈਠੇ ਬੈਠੇ ਰਹਿਣਗੇ, ਹਿੰਦੂ ਜਿੰਨੇ ਬੈਠੇ ਬੈਠੇ ਰਹਿਣਗੇ, ਬੈਠਣਾ ਚਾਹੀਦਾ। ਔਰ ਇਹ ਛੋਟੀਆਂ ਮੋਟੀਆਂ ਵਾਰਦਾਤਾਂ ਚੱਲਦੀਆਂ ਰਹਿੰਦੀਆਂ। ਸੁੱਖ ਅਸੀਂ ਮੰਦਰਾਂ ਦੀ ਵੀ ਮੰਗਣੀ ਹੈ, ਅਸੀਂ ਗੁਰਦੁਆਰਿਆਂ ਦੀ ਵੀ ਮੰਗਣੀ ਹੈ।
ਤਾਂ ਮੇਰਾ ਆਖਰੀ ਕੁਐਸਚਨ ਹੈਗਾ, kapurthala ਦੇ ਜਿਹੜੇ ਹਾਲਾਤ ਪਿਛਲੇ ਦਿਨੀ ਬਣੇ, ਤੁਹਾਨੂੰ ਵੀ ਪਤਾ, ਲੋਕਾਂ ਨੂੰ ਵੀ ਪਤਾ, ਸ਼ਹਿਰ ਵਾਸੀਆਂ ਨੂੰ ਵੀ ਪਤਾ, ਉਹ ਕਿੱਦਾਂ ਸੁਧਰਨਗੇ?
ਕਿੱਦਾਂ ਦੇ?
ਕੂੜਾ ਹੋ ਗਿਆ, ਤੁਹਾਨੂੰ ਪਤਾ ਹੀ ਹੈ, ਜੱਗ ਜ਼ਾਹਿਰ ਕਰਨਾ।
ਦੇਖੋ, ਅੱਜ ਇਹ ਗੱਲ ਨਹੀਂ ਬਣਦੀ, ਕੱਲ ਆ ਜੀ, ਪਰਸੋਂ ਆ ਜੀ, ਪੂਰਾ ਠੋਕ ਕੇ ਦੱਸਾਂਗੇ ਕਮਿਸ਼ਨਰ ਦਾ ਕੀ ਰੋਲ ਹੈ। ਅੱਜ ਯਾਰ ਉਹਨੂੰ ਆਜ਼ਾਦੀ ਦਿਵਸ ਮਨਾਉਣ ਦਾ।
ਇਹ ਸਨ ਵਿਧਾਇਕ rana gurjit singh, ਜਿਨ੍ਹਾਂ ਦਾ ਇਹੋ ਹੀ ਕਹਿਣਾ ਕਿ ਅੱਜ ਅਸੀਂ kapurthala ਦੇ ਹਾਲਾਤਾਂ ਬਾਰੇ ਕੁਝ ਨਹੀਂ ਬੋਲਣਾ, ਸਮਾਂ ਆਉਣ ਦੇ ਉਹਨਾਂ ਦੇ ਬਾਰੇ ਦੱਸਾਂਗੇ। ਤਾਂ ਅੱਜ ਆਜ਼ਾਦੀ ਦਿਹਾੜਾ kapurthala ਦੇ ਵਿੱਚ ਵੱਖ-ਵੱਖ ਥਾਈਂ ਮਨਾਇਆ ਗਿਆ। ਕੈਮਰਾਮੈਨ ਰਾਜੂ ਦੇ ਨਾਲ Inderjeet Singh Chahal, Daily Desk TV, Kapurthala.